ਮਾਂ ਬਾਪ ਨੂੰ ਲੱਗਦਾ ਹੁੰਦਾ ਵੀ ਸਾਡਾ ਬੱਚਾ ਤਾਂ ਚੰਡੀਗੜ੍ਹ ਪੜ੍ਹਦਾ, ਪਰ ਬੱਚਾ ਇੱਥੇ ਕੁਛ ਹੋਰ ਹੀ ਪੜ੍ਹਾਈ ਕਰਦਾ ਫਿਰਦਾ ਹੁੰਦਾ। ਉਹ ਕਿਹੜੀ ਪੜ੍ਹਾਈ ਕਰਦਾ ਹੁੰਦਾ, ਆਜੋ ਆਪਦੀਆਂ ਅੱਖਾਂ ਨਾਲ ਹੀ ਦੇਖ ਲਓ। ਇੱਥੇ ਹੁੰਦੇ ਆ ਜੀ ਉਹ ਗੱਲਾਂ ਬਾਤਾਂ ਜਿਹੜੀਆਂ ਪੜ੍ਹਾਈ ਦਾ ਡਿਪਰੈਸ਼ਨ ਦੂਰ ਕਰਨ ਵਾਸਤੇ ਸਟੂਡੈਂਟ ਕਰਦੇ ਆ ਨਾ, ਇਸ ਜਗ੍ਹਾ 'ਤੇ ਆ ਕੇ ਕਰਦੇ ਆ ਉਹ ਗੱਲਾਂ ਬਾਤਾਂ ਜਿਹੜੀਆਂ ਹੁੰਦੀਆਂ। ਉਹ ਸਟੱਡੀ ਤੋਂ ਜਦੋਂ ਬੰਦਾ ਮਨ ਅੱਕ ਜਾਂਦਾ ਅਤੇ ਉਦੋਂ ਇੱਥੇ ਆ ਕੇ ਕਰਦੇ ਆ, ਉਹ ਰਿਲੈਕਸ ਕਰਦੇ ਆ, ਰਿਲੈਕਸ ਫੀਲ ਕਰਦੇ ਆ। ਅਤੇ ਮਾਂ ਬਾਪ ਨੂੰ ਲੱਗਦਾ ਹੁੰਦਾ ਵੀ ਸਾਡਾ ਮੁੰਡਾ ਤਾਂ ਚੰਡੀਗੜ੍ਹ ਪੜ੍ਹਦਾ, ਸਾਡੀ ਕੁੜੀ ਚੰਡੀਗੜ੍ਹ ਪੜ੍ਹਦੀ ਆ, ਉੱਥੋਂ ਪਤਾ ਨਹੀਂ ਕਿੱਡੀ ਕੁ ਡਿਗਰੀ ਲੈ ਕੇ ਆ ਜੂਗੀ। ਅਤੇ ਸਾਰੇ ਬੱਚਿਆਂ ਦੀ ਗੱਲ ਨਹੀਂ, ਕੁਛ ਚੰਗੇ ਵੀ ਹੁੰਦੇ ਆ, ਸਿਆਣੇ ਵੀ ਹੁੰਦੇ ਆ। ਅਤੇ ਦੇਖੋ ਵੀ ਇੱਥੇ ਜਿਹੜੀ ਆਹ ਲਾਈਫ ਆ, ਸਟੂਡੈਂਟ ਲਾਈਫ ਹੀ ਆ ਸਾਰੀ ਜਿਹੜੇ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ। ਘੁੰਮਣ ਵਾਲੇ ਵੀ ਆ ਵਿੱਚ, ਘੁੰਮਣ ਵਾਲੇ ਘੱਟ ਆ। ਘੁੰਮਣ ਆਉਂਦੇ ਆ ਲੋਕ, ਆਪਣੀਆਂ ਰੋਜ਼ਾਨਾ ਜ਼ਿੰਦਗੀ ਦੀਆਂ ਟੈਨਸ਼ਨਾਂ ਦੂਰ ਕਰਨ ਲਈ ਆਉਂਦੇ ਆ। ਆਉਂਦੇ ਆ ਜੀ ਸੁਖਨਾ ਲੇਕ ਚੰਡੀਗੜ੍ਹ 'ਤੇ। ਸਾਢੇ ਤਿੰਨ ਸੌ ਰੁਪਈਆ ਲੈਂਦੇ ਆ ਇਹ ਅੱਧੇ ਘੰਟੇ ਦਾ, ਅਤੇ ਕਿਸ਼ਤੀ ਦੇ ਦਿੰਦੇ ਆ। ਅਤੇ ਕਿਸ਼ਤੀ ਕਹਿੰਦੇ ਵੀ ਇਕੱਲੇ ਬੰਦੇ ਤੋਂ ਨਹੀਂ ਚੱਲਦੀ, ਦੋ ਜਾਣੇ ਚਾਹੀਦੇ ਆ। ਹੈਂ, ਦੋ ਜਾਣੇ ਸਮਝਦੇ ਹੋਵੋਗੇ ਤੁਸੀਂ, ਹੈ ਨਾ? ਬਸ ਦੋ ਜਣੇ ਬਹਿ ਕੇ ਕਿਸ਼ਤੀ ਕੁਸ਼ਤੀ ਚਲਾ ਛੱਡਦੇ ਆ। ਅਤੇ ਜਿਹੜੇ ਵਿਚਾਰੇ ਇਕੱਲੇ ਹੁੰਦੇ ਆ, ਉਹ ਕੰਨੇ 'ਤੇ ਬੈਠ ਕੇ ਉਹ ਗਾਣਾ ਸੁਣਦੇ ਹੁੰਦੇ ਆ ਦਿਲਜੀਤ ਸ ਦੋਸਾਂਝ ਦਾ ਕਿ ਮੇਰਾ ਚਿੱਤ ਨਹੀਂ ਪੜ੍ਹਾਈ ਵਿੱਚ ਲੱਗਦਾ ਨਹੀਂ, ਅੱਖਰਾਂ 'ਚ ਤੂੰ ਦਿਸਦੀ। ਇਹ ਉਹ ਜਗ੍ਹਾ ਜੀ, ਇਹ ਸੁਖਨਾ ਲੇਕ ਚੰਡੀਗੜ੍ਹ। ਚਾਰੇ ਪਾਸੇ ਸਿਕਿਉਰਿਟੀ ਬਾਊਂਡਰੀ ਵਾਲ ਬਣੀ ਹੁੰਦੀ ਹੈ ਇਹਦੇ, ਵੀ ਮੰਨ ਲਓ ਕੋਈ ਖਤਰਾ ਖੁਤਰਾ ਨਹੀਂ, ਕੋਈ ਮੰਨ ਲਓ ਕਿਸ਼ਤੀ ਕੁਸ਼ਤੀ ਲੈ ਕੇ ਜੇ ਕੋਈ ਵੜਦਾ ਤਾਂ ਬੰਦਾ ਇੱਥੇ। ਆ ਜਿਹੜੇ ਆਰਟਿਸਟ ਬੈਠੇ ਆ ਬੈਠੇ ਆ ਇੱਥੇ, ਇਹ ਪਿਕਚਰਾਂ ਬਣਾ ਦਿੰਦੇ ਆ ਹੱਥ ਨਾਲ, ਸਕੈਚ ਆਰਟਿਸਟ ਕਹਿੰਦੇ ਇਹਨਾਂ ਨੂੰ। ਅਤੇ ਇਹ ਅਸੀਂ ਦੇਖਿਆ ਵੀ ਆਪਦੇ ਫੋਨ 'ਚੋਂ ਜੇ ਆਪਾਂ ਇਹਨਾਂ ਨੂੰ ਕੋਈ ਫੋਟੋ ਦੇ ਦਈਏ ਜਾਂ ਆਪਾਂ ਇਹਨਾਂ ਦੇ ਮੂਹਰੇ ਬੈਠ ਜਾਈਏ, ਅਤੇ ਇਹ ਨਾ ਕਾਗਜ਼ ਦੇ ਉੱਤੇ ਉਹ ਇਹੋ ਜਿਹੀ ਆਕ੍ਰਿਤੀ ਬਣਾ ਦਿੰਦੇ ਆ ਵੀ ਉਹ ਬਸ ਇਕੱਲੀ ਬੋਲ ਨਹੀਂ ਸਕਦੀ ਹੁੰਦੀ ਅਤੇ ਬਿਲਕੁਲ ਹੂ ਬਹੂ ਨਾਲ ਰਲਾ ਦਿੰਦੇ ਆ। ਬਹੁਤ ਵਧੀਆ ਕਲਾ ਇਹਨਾਂ ਦੇ ਵਿੱਚ, ਤੁਸੀਂ ਆਪ ਦੇਖੋ। ਆਹ ਫੋਨ 'ਚੋਂ ਦੇਖ ਦੇਖ ਨਾ ਮੁੰਡੇ ਨੇ ਫੋਟੋ ਬਣਾਤੀ ਅਤੇ ਫੋਟੋ ਐਂ ਲੱਗਦਾ ਸੀ ਵੀ ਹੁਣੇ ਗੱਲਾਂ ਕਰਨ ਲੱਗ ਪਊਗੀ। ਅਤੇ ਇਹ ਪੰਜ ਛੇ ਆ ਮੇਰੇ ਭਰਾ ਜਿਹੜੇ ਇੱਥੇ ਬੈਠੇ ਆ ਇਹ। ਇੱਕ ਇੱਥੇ ਇਹਨਾਂ 'ਚ ਭੈਣ ਬੈਠੀ ਆ, ਉਹ ਵੀ ਬਹੁਤ ਵਧੀਆ ਆਰਟਿਸਟ ਆ। ਬਹੁਤ ਸਾਰੇ ਲੋਕ ਆਪਦੀ ਵਾਰੀ ਦਾ ਇੰਤਜ਼ਾਰ ਕਰ ਰਹੇ ਸੀਗੇ, ਇਹਨਾਂ ਕੋਲ ਖੜ੍ਹੇ ਵੀ ਸਾਡੀ ਵਾਰੀ ਕਦੋਂ ਆਵੇ, ਅਸੀਂ ਆਪਦੀ ਫੋਟੋ ਕਦੋਂ ਬਣਵਾਈਏ। ਅਤੇ ਬਹੁਤ ਸਾਰੇ ਲੋਕ ਹੁਣ ਆਧਾਰ ਕਾਰਡ, ਜਿਵੇਂ ਬੱਸਾਂ ਫ੍ਰੀ ਆ ਹੈ ਨਾ, ਆਧਾਰ ਕਾਰਡ 'ਤੇ ਭੈਣਾਂ ਜਾਂ ਮਾਵਾਂ ਅਤੇ ਉਹ ਘਰਾਂ 'ਚ ਟੀ ਵੀ ਸੀਰੀਅਲ ਨਹੀਂ ਦੇਖਦੀਆਂ ਹੁਣ। ਹੁਣ ਉਹ ਕਿਤੇ ਸ਼ਿਮਲੇ, ਕਿਤੇ।
ਚੰਡੀਗੜ੍ਹ ਕਿਤੇ ਧਾਰਮਿਕ ਤੀਰਥ ਅਸਥਾਨਾਂ 'ਤੇ, ਉਹ ਚਲੋ ਵਧੀਆ ਗੱਲ ਆ ਹੈ ਨਾ ਵੀ ਧਾਰਮਿਕ ਤੀਰਥ ਸਥਾਨਾਂ 'ਤੇ ਤਾਂ ਜਾਣਾ ਚਾਹੀਦਾ, ਪਰ ਉਹ ਚੰਡੀਗੜ੍ਹ ਜਾਂ ਹਿਸਟੋਰੀਕਲ ਪਲੇਸਿਸ ਜਾਂ ਘੁੰਮਣ ਵਾਲੀਆਂ ਜਗ੍ਹਾਵਾਂ ਉਹਨਾਂ ਨੇ ਕੋਈ ਨਹੀਂ ਛੱਡੀ, ਹੈ ਨਾ। ਅਤੇ ਉੱਥੇ ਸਾਡੇ ਜਿਹੜੇ ਭਰਾ ਹੈਗੇ ਆ, ਵੀਰ ਸਾਡੇ, ਉਹ ਸ਼ਿਕਵਾ ਕਰਦੇ ਹੁੰਦੇ ਆ ਵੀ ਅਸੀਂ ਤਾਂ ਕੰਮਾਂ ਕਾਰਾਂ 'ਚ ਜਾਣਾ ਹੁੰਦਾ, ਸਾਨੂੰ ਤਾਂ ਬੱਸਾਂ ਨਹੀਂ ਫਰੀ, ਅਤੇ ਇਹ ਕੰਮ ਤੋਂ ਟਲਦੀਆਂ ਸੈਰਾਂ ਕਰਦੀਆਂ ਫਿਰਦੀਆਂ। ਕੁਛ ਹੱਦ ਤੱਕ ਉਹਨਾਂ ਦੀ ਵੀ ਗੱਲ ਸਹੀ ਆ, ਹੈ ਨਾ, ਵੀ ਆਪਾਂ ਐਂ ਨਹੀਂ ਕਹਿੰਦੇ ਵੀ ਚਲੋ ਘੁੰਮਣਾ ਫਿਰਨਾ ਤਾਂ ਸਭ ਨੂੰ ਹੀ ਚਾਹੀਦਾ, ਅਤੇ ਉਹ ਵੀ ਵਧੀਆ ਗੱਲ ਆ ਵੈਸੇ ਵੀ ਸਰਕਾਰੀ ਸਕੀਮ ਆ ਇਹ ਵੀ ਜੀ, ਹੈ ਨਾ। ਅਤੇ ਇਹਦਾ ਯੋਗ ਕਹਿੰਦੇ ਵੀ ਕੋਈ ਵੀ ਚੀਜ਼ ਲੋੜੋਂ ਵੱਧ ਮਾੜੀ ਹੁੰਦੀ ਆ, ਅਤੇ ਉਹਦਾ ਯੋਗ ਆਪਾਂ ਜੇ ਉਹਦਾ ਫਾਇਦਾ ਲਈਏ ਤਾਂ ਬਹੁਤ ਵਧੀਆ ਚੀਜ਼ ਆ। ਵੀ ਜਿਹੜੇ ਹੁਣ ਮੰਨ ਲਓ ਨੌਕਰੀ ਪੇਸ਼ਾ ਹੈਗੇ ਆ, ਪ੍ਰਾਈਵੇਟ ਜੇ ਨੌਕਰੀਆਂ 'ਚ ਕੁਛ ਨਹੀਂ ਬਚਦਾ, ਅਤੇ ਉਹ ਹੈ ਨਾ ਭੈਣਾਂ ਵਧੀਆ ਵੀ ਕੰਮ ਕਾਰ ਜਾਇਆ ਕਰਨ, ਬੱਸਾਂ ਫਰੀ ਆ, ਨਜ਼ਾਰਾ ਲੈਣ, ਹੈ ਨਾ। ਕਿਸੇ ਨੇ ਆਪਦੇ ਕੰਮ ਜਾਣਾ ਜਾਓ, ਪਰ ਐਵੇਂ ਆਪਾਂ ਅਵਾਰਾਗਰਦੀ ਕਰਦੇ ਫਿਰੀਏ, ਹੈ ਨਾ। ਵੈਸੇ ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ ਅਵਾਰਾਗਰਦ, ਪਰ ਕੁਛ ਲੋਕ ਹੈਗੇ ਆ, ਹੈ ਨਾ, ਜਿਹੜੇ ਕਰਦੇ ਆ। ਪਰ ਇੱਥੇ ਜ਼ਿਆਦਾਤਰ ਲੋਕ ਜਿਹੜੇ ਉਹ ਲੋਕਲ ਹੀ ਆ, ਜਿਹੜੇ ਇੱਥੇ ਪੜ੍ਹਨ ਆਉਂਦੇ ਆ। ਅਤੇ ਵੀ ਸਾਰੇ ਬੱਚੇ ਮਾੜੇ ਵੀ ਨਹੀਂ ਹੁੰਦੇ ਅਤੇ ਸਾਰੇ ਚੰਗੇ ਵੀ ਨਹੀਂ ਹੁੰਦੇ, ਹੈ ਨਾ। ਜਿਵੇਂ ਜਦੋਂ ਚੱਕੀ ਪਿਸਦੀ ਆ, ਉਹ 'ਚ ਕਣਕ ਦੇ ਦਾਣੇ ਹੁੰਦੇ ਆ, ਉਹਨਾਂ ਦਾ ਆਟਾ ਬਣ ਜਾਂਦਾ, ਪਰ ਕੁਛ ਲੋਕ ਜਿਹੜੇ ਕਿੱਲੀ ਦੇ ਨਾਲ ਜਿਹੜੇ ਦਾਣੇ ਲੱਗੇ ਹੁੰਦੇ ਆ, ਉਹ ਕ ਉਵੇਂ ਹੀ ਰਹਿੰਦੇ ਆ ਸਹੀ ਸਲਾਮਤ। ਮਤਲਬ ਕੁਛ ਲੋਕ ਜਿਨ੍ਹਾਂ ਦਾ ਧਿਆਨ ਕਿਤਾਬਾਂ 'ਚ ਹੁੰਦਾ, ਉਹ ਠੀਕ ਰਹਿੰਦੇ ਆ। ਬਾਕੀ ਤਾਂ ਇੱਥੇ ਆ ਕੇ, ਹੈ ਨਾ, ਉਹ ਦਿਲਜੀਤ ਦੋਸਾਂਝ ਦੇ ਗਾਣੇ ਗੁਣੇ ਹੀ ਸੁਣਦੇ ਆ ਅਤੇ ਕੁਛ ਸੈਡ ਸੂਡ ਸੌਂਗ ਸੁਣ ਲੈਂਦੇ ਆ, ਹੈ ਨਾ, ਜਿਨ੍ਹਾਂ ਦਾ ਕੁਛ ਬਣਦਾ ਨਹੀਂ। ਬਾਕੀ ਕਿਸ਼ਤੀ ਕੁਸ਼ਤੀ ਚਲਾ ਛੱਡਦੇ ਆ। ਹੈਂ, ਮਾਹੌਲ ਤੁਸੀਂ ਦੇਖ ਹੀ ਲਓ ਆਸੇ ਪਾਸੇ, ਹੈ ਨਾ। ਅਸੀਂ ਵੀ ਗਏ ਸੀ, ਅਸੀਂ ਇੱਥੇ ਗਏ ਹਾਂ ਆਪਣਾ ਜਿਹੜਾ ਸਟਰੈਸ ਦੂਰ ਕਰਨ, ਹੈ ਨਾ, ਜਿਵੇਂ ਵਰਕਲੋਡ ਹੁੰਦਾ ਗਾ, ਰੋਜ਼ਾਨਾ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਹੁੰਦੀਆਂ, ਅਤੇ ਇੱਥੇ ਉਹ ਜਿਵੇਂ ਬੱਚਿਆਂ ਨੂੰ ਛੁੱਟੀਆਂ ਅਤੇ ਹਜੇ ਤਾਂ ਇੱਥੇ ਵਿਜ਼ਟਰ ਵੀ ਸੀਗੇ ਵੀ ਜਿਹੜੇ ਆਪਦੇ ਬੱਚਿਆਂ ਨੂੰ ਘੁਮਾਉਣ ਫਿਰਾਉਣ ਲਿਆਏ ਵੇ ਸੀਗੇ, ਅਤੇ ਫੋਰਨਰ ਵੀ ਇੱਥੇ ਬਹੁਤ ਆਉਂਦੇ ਆ। ਬਹੁਤ ਵਧੀਆ ਵੈਸੇ ਚੰਡੀਗੜ੍ਹ 'ਚ ਬਹੁਤ ਸਾਰੀਆਂ ਲੋਕੇਸ਼ਨਾਂ ਜਿੱਥੇ ਅਸੀਂ ਤੁਹਾਨੂੰ ਸੈਰ ਕਰਾਵਾਂਗੇ। ਜਿਵੇਂ ਬਾਈ ਸੈਕਟਰ ਦੀ ਮਾਰਕੀਟ ਹੋ ਗਈ, ਸਸਤੋਂ ਸਸਤੀ ਮਾਰਕੀਟ ਆ ਉਹ, ਸੌ ਸੌ ਦੇ ਬ੍ਰੈਂਡ ਮਿਲਦੇ ਆ ਉੱਥੇ। ਬ੍ਰੈਂਡ ਜਿਵੇਂ ਆਪਾਂ ਕਾਪੀਆਂ ਕਹਿ ਦਿੰਦੇ ਹਾਂ ਜਿਹਨੂੰ, ਪਰ ਉਹਨਾਂ ਦਾ ਪਤਾ ਪੁਤਾ ਨਹੀਂ ਲੱਗਦਾ ਹੁੰਦਾ, ਓਰੀਜਨਲ ਹੁੰਦੇ ਆ ਸਾਰਾ ਕੁਛ। ਬੂਟ ਬਾਟ ਆ ਨਾ ਜਿਹੜੇ ਡੇਢ ਡੇਢ ਦੋ ਦੋ ਸੌ, ਤਿੰਨ ਤਿੰਨ ਸੌ ਦੇ ਹੁੰਦੇ ਆ, ਅਤੇ ਪਿੰਡਾਂ 'ਚ ਲੋਕ ਹਵਾ ਮਾਰਦੇ ਫਿਰਦੇ ਹੁੰਦੇ ਵੀ ਸਾਨੂੰ ਤਾਂ ਅਮਰੀਕਾ ਤੋਂ ਆਇਆ ਜੀ ਬੂਟ, ਕੈਨੇਡਾ ਤੋਂ ਆਇਆ, ਕਿਧਰੋਂ ਆਏ ਹੁੰਦੇ ਬਾਈ, ਇੱਥੋਂ ਤਿੰਨ ਤਿੰਨ ਸੌ ਦੇ ਬਾਈ ਦੀ ਮਾਰਕੀਟ 'ਚੋਂ ਲਏ ਵੇ ਹੁੰਦੇ ਸਾਰਿਆਂ ਨੇ। ਉਹ ਵੀ ਅਸੀਂ ਬਲੌਗ ਪਾਇਆ ਹੋਇਆ, ਉਹ ਵੀ ਦੇਖ ਲਓ ਹੈ ਨਾ ਤੁਸੀਂ।
ਜਾਂ ਅਲਾਂਟੇ ਮਾਲ ਆ, ਉਹ ਕਿਹੜਾ ਯਾਰ ਬ੍ਰੈਂਡ ਆ ਜਿਹੜਾ ਉੱਥੇ ਸ਼ੋਅਰੂਮ ਹੈ ਨਹੀਂ ਗਾ, ਉਹ ਵੀ ਅਸੀਂ ਉੱਥੇ ਬਲੌਗ ਪਾਇਆ ਵਾ ਆਪਣੇ ਇਸੇ ਪੇਜ 'ਤੇ, ਉਹ ਵੀ ਤੁਸੀਂ ਦੇਖ ਲਓ। ਪੇਜ ਨੂੰ ਫੋਲੋ ਕਰ ਲਓ। ਜੇ ਮਤਲਬ ਸਾਡੀਆਂ ਆਹ ਘੁੰਮਣ ਫਿਰਨ ਵਾਲੀਆਂ ਵੀਡੀਓ ਚੱਲਣਗੀਆਂ ਨਾ, ਫਿਰ ਤੁਹਾਨੂੰ ਅਸੀਂ ਘੁੰਮਣ ਫਿਰਨ ਵੀ ਲੈ ਕੇ ਚੱਲਿਆ ਕਰਾਂਗੇ। ਹੁਣ ਦੇਖੋ ਵੀ ਅਸੀਂ ਦੂਜੇ ਬਲੌਗਰਾਂ ਵਾਂਗੂ ਨਹੀਂ ਵੀ ਜਿਹੜੀ ਗੱਲ ਸਹੀ ਆ ਉਹ ਤੁਹਾਨੂੰ ਸਹੀ ਦੱਸੀ ਆ। ਆਹ ਜਿਹੜਾ ਹੱਥ ਦਾ ਸਤੰਭ ਹੈ, ਚੰਡੀਗੜ੍ਹ ਦਾ ਨਿਸ਼ਾਨ ਆ, ਜਿਵੇਂ ਸਿੰਬਲ ਕਹਿ ਦਿੰਦੇ ਆਪਾਂ। ਅਤੇ ਇੱਥੇ ਫੋਟੋ ਕਰਨੀ ਜ਼ਰੂਰੀ ਹੁੰਦੀ ਹੈ, ਕਿਉਂਕਿ ਫਿਰ ਆਪਣੇ ਫਰੈਂਡ ਸਰਕਲ 'ਚ ਫਿਰ ਉਹ ਤਾਂ ਹੀ ਮੰਨਦੇ ਆ ਵੀ ਤੁਸੀਂ ਚੰਡੀਗੜ੍ਹ ਗਏ ਸੀ, ਜੇ ਆਪਣੀ ਫੋਟੋ ਇੱਥੇ ਹੁੰਦੀ ਹੈ, ਹੈ ਨਾ। ਅਤੇ ਅਸੀਂ ਵੀ ਇੱਥੇ ਫੋਟੋਆਂ ਫਾਟੋਆਂ ਕਰੀਆਂ, ਹੈ ਨਾ। ਅਤੇ ਇੱਥੇ ਸਾਡੇ ਨਾਲ ਜਾਣ ਪਛਾਣ ਦੇ ਵੀ ਜਿਵੇਂ ਹੁਣ ਪੇਜ ਪੂਜ ਚੱਲਦੇ ਆਪਣੇ, ਹੈ ਨਾ, ਵੀਰਪਾਲ ਕੌਰ ਸੇਖੋਂ ਪੇਜ ਚੱਲਦਾ ਇੱਕ, ਆਹ ਚੱਲਦਾ ਜਿਹੜੇ ਤੁਸੀਂ ਸਾਨੂੰ ਦੇਖੀ ਜਾਂਦੇ ਹੋ, ਹੈ ਨਾ। YouTube 'ਤੇ ਚੈਨਲ ਆ ਸਾਡੇ, ਜਾਂ ਲੋਕ ਆਵਾਜ਼ ਪੰਜਾਬੀ ਆ, ਉਹ ਚੈਨਲ ਚੱਲਦਾ ਸਾਡਾ। ਅਤੇ ਇਹ ਤਾਂ ਕਰਕੇ ਸਾਡੇ ਹੈ ਨਾ ਹੈ ਨਾ ਫੇਸ ਜੇ ਬਣੇ ਵੇ ਆ, ਅਤੇ ਸਾਰੇ ਭੈਣ ਭਰਾ ਆਪਾਂ ਨੂੰ ਦੂਰੋਂ ਐਂ ਉੱਡ ਕੇ ਮਿਲਦੇ ਆ ਯਾਰ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਭੈਣ ਭਰਾ ਆਵਾਜ਼ ਮਾਰ ਕੇ ਐਂ ਗੱਲ ਕਹਿੰਦਾ ਵੀ ਗੱਲ ਸੁਣੋ ਜੀ। ਦਸ ਦਸ ਪੰਦਰਾਂ ਪੰਦਰਾਂ ਮਿੰਟ ਅਗਲੇ ਸਕੇ ਭੈਣਾਂ ਭਰਾਵਾਂ ਵਾਂਗ ਸਾਡੇ ਨਾਲ ਖੜ੍ਹ ਕੇ ਗੱਲ ਕਰਕੇ ਜਾਂਦੇ ਆ, ਅਤੇ ਬਹੁਤ ਖੁਸ਼ੀ ਹੁੰਦੀ ਆ ਬਾਈ ਯਾਰ ਮਨ ਨਾਲ। ਕਹਿੰਦਾ ਮੈਂ ਐਂ ਨਹੀਂ ਵੀ ਊਂ ਤੁਹਾਨੂੰ ਖੁਸ਼ ਕਰਨ ਲਈ ਕੋਲੋਂ ਬਣਾ ਕੇ ਛੱਡਤਾ ਸ਼ੋਸ਼ਾ ਮੈਂ, ਮੇਰਾ ਸੁਭਾਅ ਨਹੀਂ ਆਇਆ, ਮੈਂ ਜਿਹੜੀ ਗੱਲ ਮੇਰੇ ਮਨ 'ਚ ਹੈ ਮੈਂ ਉਹੀ ਗੱਲ ਕਰਦਾ ਹੁੰਦਾ। ਬੱਚਿਆਂ ਲਈ ਦੇਖੋ ਤੁਸੀਂ ਇੱਥੇ ਕਿੰਨਾ ਕੁਛ ਆ, ਹੈ ਨਾ ਯਾਰ। ਇੱਥੇ ਨਾ ਐਂ ਜੀਅ ਕਰਦਾ ਹੁੰਦਾ ਬੱਚੇ ਨਾ ਇੱਥੇ ਵੈਸੇ ਨਾ ਜੇ ਆਪਾਂ ਦਸ ਹਜ਼ਾਰ ਜੇਬ 'ਚ ਪਾਇਆ ਹੋਵੇ ਤਾਂ ਇਹ ਘੰਟਾ ਨਹੀਂ ਕੱਟਦਾ ਆਪਣੀ ਜੇਬ 'ਚ। ਬੱਚਿਆਂ ਲਈ ਤਾਂ ਇੱਥੇ ਇੰਨਾ ਕੁਛ ਹੈ ਚੰਡੀਗੜ੍ਹ 'ਚ। ਅਤੇ ਇੱਕ ਨਾ ਬੱਸ ਪਾਸ ਵਾਲੀ ਗੱਲ ਤੁਹਾਨੂੰ ਦੱਸਣੀ ਸੀ ਵੀ ਪਝੱਤਰ ਰੁਪਈਆਂ 'ਚ ਬੱਸ ਪਾਸ ਬਣਦਾ ਵਨ ਡੇ ਦਾ। ਜਿਨ੍ਹਾਂ ਨੇ ਇੱਥੇ ਘੁੰਮਣ ਫਿਰਨ ਆਉਣਾ ਹੁੰਦਾ ਨਾ, ਅਤੇ ਉਹ ਬਈ ਉਹ ਬੱਸ ਪਾਸ ਜ਼ਰੂਰ ਬਣਾ ਲਿਆ ਕਰੋ, ਕਨੈਕਟਰ ਬਣਾ ਦਿੰਦੇ ਆ, ਨਾ ਕੋਈ ਆਧਾਰ ਕਾਰਡ ਦੀ ਲੋੜ ਨਾ ਕਾਸੇ ਦੀ। ਅਤੇ ਇੱਕ ਇੱਥੇ ਕਿਸਾਨ ਭਵਨ ਦੇ ਕੋਲ ਨਾ ਸੂਦ ਧਰਮਸ਼ਾਲਾ, ਉਹਦੇ 'ਚ ਯਾਰ ਚਾਰ ਸੌ ਦਾ ਵਧੀਆ ਘੈਂਟ ਰੂਮ ਮਿਲਦਾ, ਫੁੱਲ ਸਹੂਲਤਾਂ ਵਾਲਾ, ਜੁਆਇੰਟ ਅਟੈਚ ਬਾਥਰੂਮ, ਹੈ ਨਾ, ਸਾਰਾ ਕੁਛ ਬਹੁਤ ਵਧੀਆ। ਅਤੇ ਯਾਰ ਐਵੇਂ ਹੋਟਲਾਂ 'ਚ ਦੋ ਦੋ ਹਜ਼ਾਰ ਰੁਪਈਆ ਆਪਾਂ ਖਰਚ ਦਿੰਦੇ ਹਾਂ, ਕੋਈ ਸਵਾਦ ਨਹੀਂ ਆਉਂਦਾ, ਵਾਸਤਾ ਨਹੀਂ ਰਹਿਣ ਸਹਿਣ ਦਾ, ਹੈ ਨਾ, ਪ੍ਰਾਈਵੇਸੀ ਆਪਣੀ, ਹੈ ਨਾ, ਸ਼ੇਅਰ ਹੈ ਨਾ ਕਰਨੀ ਪੈਂਦੀ ਹੈ ਨਾਲੇ। ਅਤੇ ਪਰ ਇੱਥੇ ਪੂਰੀ ਸਿਕਿਉਰਿਟੀ ਆ, ਕੈਮਰੇ ਕੁਮਰੇ ਲੱਗੇ ਵੇ ਆ ਅਤੇ ਬਾਕੀ ਵਧੀਆ ਅਲਾਂਟੇ ਅਲੁੰਟੇ ਮੋਲ। ਅਸੀਂ ਨਾ ਥੋੜ੍ਹੇ ਕੰਮ ਦੀਆਂ ਗੱਲਾਂ ਹੀ ਦੱਸਦੇ ਹਾਂ। ਹੁਣ ਦੇਖੋ ਆਹ ਪੰਜਾਹ ਰੁਪਈਏ ਲੈਂਦੇ ਆ ਕੈਮਲ ਵਾਲੇ ਅਤੇ ਆਪਾਂ ਨੂੰ ਵਧੀਆ ਘੁਮਾਉਂਦੇ ਆ, ਹੈ ਨਾ। ਅਤੇ ਆਹ ਇੱਥੇ ਹੋਰ ਵੀ ਬਹੁਤ ਕੁਛ ਲੋਕੇਸ਼ਨ ਆ, ਦਰੱਖਤ ਦਰੁੱਖਤ ਦੇਖੋ ਵੀ, ਹੈ ਨਾ, ਕਿੰਨਾ ਸੋਹਣਾ ਲੱਗਿਆ, ਵਾਈਟ ਫੁੱਲ ਸੀਗੇ ਇਹਨੂੰ। ਅਤੇ ਇੱਕ ਗੱਲ ਹੋਰ, ਇੱਥੇ ਨਾ ਯਾਰ ਪ੍ਰਦੂਸ਼ਣ ਕੰਟਰੋਲ ਕਰਨ ਲਈ ਸ਼ਹਿਰ ਵਾਲਿਆਂ ਨੇ ਨਾ ਇੱਕ ਐਪ ਚਲਾਈ ਵੀ ਆ, ਸਮਾਰਟ ਬਾਈਕ। ਆਹ ਵਾਲੇ ਸਰਕਾਰੀ ਸਾਈਕਲ ਖੜ੍ਹੇ ਆ ਇਹ, ਅਤੇ ਇਹਨਾਂ ਨੂੰ ਸਕੈਨ ਕਰਕੇ ਪੈਸੇ ਪਾਓ, ਸਾਈਕਲ ਲੈ ਜਾਓ ਉਸ ਉਨੇ ਟਾਈਮ ਦੇ ਪੈਸੇ ਪਾ ਕੇ, ਅਤੇ ਨਜ਼ਾਰਾ ਹੀ ਆ ਯਾਰ, ਜਿੱਧਰ ਮਰਜ਼ੀ ਤੁਰੇ ਫਿਰੋ, ਕੋਈ ਚੱਕਰ ਹੀ ਨਹੀਂ ਗਾ। ਜਿਹਨੇ ਬੰਦੇ ਨੇ ਇਕੱਲੇ ਨੇ ਘੁੰਮਣਾ, ਹੈ ਨਾ, ਵੈਸੇ ਦੋ ਦਿਨ ਦਾ ਟੂਰ ਬਣਾ ਕੇ ਆਇਆ ਕਰੋ ਜੇ ਚੰਡੀਗੜ੍ਹ ਘੁੰਮਣਾ, ਅਤੇ ਬਹੁਤ ਵਧੀਆ ਪਲੇਸ ਆ ਦੋਸਤੋ। ਅਤੇ ਜੇ ਤੁਹਾਨੂੰ ਆਪਣਾ ਵਧੀਆ ਲੱਗੀ ਜਾਣਕਾਰੀ, ਹੈ ਨਾ, ਅਸੀਂ ਕਿਸੇ ਨੂੰ ਲਾ ਕੇ ਨਹੀਂ ਕਿਹਾ, ਗੁੱਸਾ ਵੀ ਨਾ ਕਰ ਜੇ ਕੋਈ, ਹੈ ਨਾ, ਵੀ ਸਾਡੇ 'ਤੇ ਤਵਾ ਲਾਤਾ, ਫੋਲੋ ਕਰ ਲਓ।